ਆਹ ਦੇਖੋ, ਪ੍ਰਤੀਕ ਨੇ ਅੱਜ ਪੱਗ ਬੰਨੀ ਹੋਈ ਆ ਤੇ ਹੁਣ ਇਹ ਖੇਡ ਰਹੇ ਨੇ। ਕੀ ਖੇਡ ਰਹੇ ਹੋ ਤੁਸੀਂ ਹੁਣ?
ਮੈਡਮ ਬੱਚਾ।
ਮੈਡਮ ਬੱਚਾ ਖੇਡ ਰਹੇ ਨੇ। ਮੈਡਮ ਬਣੀ ਹੋਈ ਆ, ਇਹ ਬੱਚਾ ਬਣਿਆ ਹੋਇਆ ਇਹਦਾ ਇਹੀ ਬੱਚਾ।
ਉਹ ਵੀ ਬੱਚਾ, ਉਹ ਵੀ ਬੱਚਾ,
ਪੱਗ ਕਿਹਨੇ ਬੰਨੀ ਸੀ?
ਉਹ ਵੀ ਬੱਚਾ,
ਇੱਧਰ ਮੇਰੀ ਗੱਲ ਸੁਣੀ ਪ੍ਰਤੀਕ, ਪੱਗ ਕਿਹਨੇ ਬੰਨੀ ਸੀ?
ਆ ਵੀ ਬੱਚਾ।
ਪੱਗ ਤਾਂ ਮੰਮੇ ਦਾਦੇ ਨੇ।
ਦਾਦੇ ਨੇ ਬੰਨੀ ਸੀ?
ਮੰਮੇ ਦਾਦੇ ਨੇ।
ਮਾਮੇ ਨੇ ਬੰਨੀ ਸੀ, ਦਾਦੇ ਨੇ ਬੰਨੀ ਸੀ। ਹੈਂ, ਵੈਰੀ ਗੁੱਡ।
ਇੱਕ ਮੇਰੇ ਸਟੂਡੈਂਟ, ਇੱਕ ਉਹ, ਇੱਕ ਉਹ, ਤਿੰਨ ਸਟੂਡੈਂਟ ਮੇਰੇ ਕੋਲ ਪੜ੍ਹ ਰਹੇ ਨੇ।
ਆ ਤਿੰਨ ਸਟੂਡੈਂਟਸ ਨੇ, ਇਹ ਮੈਡਮ ਹੈ, ਇਹਨਾਂ ਨੂੰ ਪੜ੍ਹਾ ਰਹੀ ਹੈ। ਡੰਡਾ ਕਿੱਥੇ ਹੈ ਮੈਡਮ ਜੀ?
ਆ ਪਿਆ।
ਅੱਛਾ, ਵੈਰੀ ਗੁੱਡ, ਵੈਰੀ ਗੁੱਡ। ਕਿਹੜਾ ਸਟੂਡੈਂਟ ਜ਼ਿਆਦਾ ਇੰਟੈਲੀਜੈਂਟ ਹੈ?
ਵੈਸੇ ਸਾਰੇ ਆ ਉਹ ਜ਼ਿਆਦਾ ਖੁਸ਼ੀ ਆ ਜਿਹੜੇ ਇਹ ਚੁੱਪ ਕਰਕੇ ਬੈਠਦੇ, ਨਾਲੇ ਮੇਰੀ ਗੱਲ ਵੀ ਮੰਨ ਲੈਂਦੇ ਆ।
ਨਲਾਇਕ।
ਇਹ ਇਹ ਥੱਪੜ ਖਾਣ ਵਾਲੀ ਆ।
ਇਹ ਨਲਾਇਕ ਸਟੂਡੈਂਟ ਹੈ।
ਇਹ ਪੜ੍ਹਦੀ ਨੀ ਮੇਰੇ ਕੋਲ, ਇਹ ਮੇਰੇ ਅੱਗੇ ਬੋਲਦੀ ਆ ਕਿ ਫਿਰ ਮੈਂ ਡੰਡੇ ਲਾਉਂਦੀ।
ਆਹ ਦੇਖੋ,
ਫਿਰ ਕੱਲ ਰੋ ਰਹੀ ਸੀ, ਥੱਪੜ ਪਏ ਸੀ ਕੱਲ ਇਹਦੇ।
ਓ ਇੱਥੇ। Hello everyone, welcome back to our channel. I hope you guys are absolutely fine. ਇੱਕ ਨਵੇਂ ਵਲੌਗ ਦੇ ਵਿੱਚ ਤੁਹਾਡਾ ਫਿਰ ਤੋਂ welcome ਕਰਦੇ ਹਾਂ। ਤੁਸੀਂ ਦੇਖ ਹੀ ਲਿੱਤਾ ਹੋਣਾ ਬੱਚੇ ਬਾਹਰ ਕਿਵੇਂ ਖੇਡ ਰਹੇ ਨੇ। ਰੋਜ਼ ਦਾ ਕੰਮ ਹੈ ਇਹਨਾਂ ਦਾ, ਰੋਜ਼ ਇੱਦਾਂ ਖੇਡਦੇ ਨੇ, ਪ੍ਰੈਕਟਿਸ ਕਰਦੇ ਨੇ ਜਿਹੜਾ ਉਹ ਸਕੂਲ ਦੇ ਵਿੱਚ ਸਿੱਖ ਕੇ ਆਉਂਦੇ ਨੇ। ਤੇ ਅੱਜ ਪ੍ਰਤੀਕ ਖੁਦ ਆਪਣੀ ਦਾਦੀ ਨਾਲ ਜਾ ਕੇ ਆਪਣੇ ਲਈ ਪਰਨਾ ਲੈ ਕੇ ਆਇਆ ਆਪਣੀ ਪਸੰਦ ਦਾ, ਤੇ ਆ ਕੇ ਦਾਦੇ ਤੋਂ ਬਣਾਇਆ, ਉਹ ਸੈੱਟ ਨਹੀਂ ਆਇਆ, ਫਿਰ ਮਾਮੇ ਨੇ ਬੰਨਿਆ। ਸੱਤ ਤਰਤਾਲੀ ਹੋਏ ਪਏ ਨੇ, ਪ੍ਰਤੀਕ ਸੌਂ ਚੁੱਕਿਆ ਤੇ ਇੱਧਰ ਕੱਪੜਿਆਂ ਦੀ ਸਿਲਾਈ ਚੱਲ ਰਹੀ ਆ। ਹਾਂਜੀ, ਅਗਲੇ ਦਿਨ ਦੀ ਈਵਨਿੰਗ ਹੈ। ਜਿਹੜਾ ਸੂਟ ਵੀਰਪਾਲ ਨੇ ਸਟਾਰਟ ਕੀਤਾ ਸੀ ਬਣਾਉਣਾ, ਉਹ ਬਣਾ ਲਿਆ ਆ, ਲਿਫਾਫੇ ਦੇ ਵਿੱਚ ਹੀ ਪਾ ਕੇ ਰੱਖਤਾ, ਤੇ ਦੂਸਰਾ ਸੂਟ ਕੱਟਣ ਲਈ ਤਿਆਰ ਹੈ। ਸੋ ਜਲਦੀ ਜਲਦੀ ਬਣਾ ਰਹੇ ਨੇ। ਬਣ ਜਾਣਗੇ ਸਾਰੇ?
ਹੂੰ, ਬਣ ਜਾਣਗੇ।
ਬਣ ਜਾਣਗੇ।
Yes yes.
Mummy ਨੇ ਵੀ ਸੂਟ ਬਣਾਉਣੇ ਨੇ, ਆਪਦੇ ਵੀ ਬਣਾਉਣੇ ਨੇ, ਸੋ ਕੰਮ ਜ਼ੋਰਾਂ ਤੇ ਚੱਲ ਰਿਹਾ ਹੈ।
ਮੰਮੀ ਦਾ ਤਾਂ ਇੱਕੋ ਹੀ ਬਣਾਉਣਾ ਸ਼ਾਇਦ।
ਨਾ ਇੱਕ ਸੂਟ ਹੀ ਹੈ।
ਮੰਮੀ ਨੇ ਇੱਕ ਦੇ ਤਾ ਉਹਨੂੰ ਸਿਆਉਣਾ।
ਚਲੋ, ਮੰਮੀ ਨੇ ਇੱਕ ਸੂਟ ਸਿਉਣਾ ਦੇਤਾ ਸੀ ਕਿਸੇ ਨੂੰ, ਇੱਕ ਇਹ ਟੇਲਰ ਤੋਂ ਸਮਾਉਣਗੇ। ਪ੍ਰਤੀਕ ਕੀ ਕਰ ਰਿਹਾ ਹੈ?
ਮੈਂ ਤਾਂ ਮੈਂ ਕੁਛ ਵੀ ਨਹੀਂ ਕਰ ਰਿਹਾ।
ਕੁਛ ਤਾਂ ਕਰ ਰਿਹਾ ਤੂੰ। ਸਿਲਾਈ ਮਸ਼ੀਨ ਪਈ ਹੈ ਉੱਧਰ ਤੇ ਉਹਦੇ ਨੇੜੇ ਤੇੜੇ ਹੀ ਭੱਜਿਆ ਫਿਰਦਾ ਕਿਉਂਕਿ ਉਹ 'ਚ ਸਮਾਨ ਪਿਆ ਵਾਵਾ।
ਅੱਜ ਇਹਨੀ ਆ ਇਹਦੇ ਪਿੱਛੇ ਮੇਰੇ ਨਾਲ ਕੀ ਕੀ ਕਲੇਸ਼ ਕੀਤਾ, ਇਹਦੇ ਪਿੱਛੇ, ਗਿੰਬਲ ਪਿੱਛੇ।
ਟਰਾਈਪੋਡ ਪਿੱਛੇ।
ਹਾਂ, ਸੌਰੀ, ਟ੍ਰਾਈਪੋਡ ਪਿੱਛੇ। ਇਹ ਤਾਂ ਕਿ ਮੇਰਾ ਗਾ, ਮੇਰਾ ਗਾ, ਇਹਦੇ ਨਾਲ ਤਾਂ ਮੈਂ ਫੋਟੋ ਖਿੱਚ, ਮੈਨੂੰ ਤਾਂ ਉਹ ਦੇ ਜਿਹਦੇ ਨਾਲ ਫੋਟੋ ਖਿੱਚਦੇ ਹੁੰਦੇ ਆ।
ਕੀ ਕਹਿੰਦਾ?
ਮੈਨੂੰ ਤਾਂ ਫੋਟੋ ਖਿੱਚਣ ਵਾਲਾ ਲੈਣਾ ਲੈ ਟ੍ਰਾਈਪੋਡ ਨੂੰ ਕਹਿੰਦਾ।
ਬਸ ਉਹੀ ਗੱਲ ਆ, ਜਿਹੜੀਆਂ ਚੀਜ਼ਾਂ ਇਹਨੂੰ ਆਸੇ-ਪਾਸੇ ਦਿਖ ਜਾਂਦੀਆਂ ਨੇ ਨਾ ਆਪਣੀਆਂ, ਉਹੀ ਚੀਜ਼ਾਂ ਇਹ ਯੂਜ਼ ਕਰਦਾ ਰਹਿੰਦਾ ਚੱਕ ਚੱਕ ਕੇ।
ਕੀ ਨਵਾਂ ਖੇਡ ਰਿਹਾ ਇਹਦਾ?
ਇਹ ਅਸਲ 'ਚ ਇਹਦੇ ਮਨ 'ਚ, ਦਿਮਾਗ 'ਚ ਕਿਉਰਿਓਸਿਟੀ ਰਹਿੰਦੀ ਆ ਵੀ ਇਹ ਚੀਜ਼ ਕਾਹਦੇ ਕੰਮ ਲਈ ਹੈ। ਫਿਰ ਇਹ ਉਹਨੂੰ ਉਵੇਂ ਵਰਤ ਕੇ ਦੇਖਦਾ, ਬਣਾ ਕੇ ਦੇਖਦਾ।
ਠੀਕ ਆ।
ਫਿਰ ਇਹਨੂੰ ਵਧੀਆ ਚੀਜ਼ ਆ ਵੈਸੇ ਇਹ ਬੱਚਿਆਂ ਦੀ, ਪਰ ਇਹ ਥੋੜ੍ਹਾ ਜਿਹਾ ਜ਼ਿਆਦਾ ਹੀ ਚੀਜ਼ਾਂ ਛੇੜਦਾ ਰਹਿੰਦਾ ਸਾਡੀਆਂ। ਉਹ ਦੇਖੋ, ਚਲਾ ਨਹੀਂ, ਚਲਾ ਨਾ, ਚਲਾ ਲਾ, ਚਲਾ ਲਾ। ਜਦੋਂ ਵੱਜੀ ਨਾ ਵਿੱਚ ਸੂਈ ਜੀ, ਪਤਾ ਲੱਗ ਜੂ।
ਜੇ ਤੂੰ ਮੇਰੀ ਮਸ਼ੀਨ ਖਰਾਬ।
ਹਾਂਜੀ, ਤਿੰਨ ਵੱਜ ਚੁੱਕੇ ਨੇ। ਅੱਜ ਮੈਂ ਤੇ ਗੁਰਦੀਪ ਜਾ ਰਹੇ ਹਾਂ ਬਰਨਾਲੇ। ਬਰਨਾਲੇ ਸਾਨੂੰ ਇੱਕ ਦੋ ਕੰਮ ਨੇ ਉਹ ਕਰਨੇ ਨੇ, ਤੇ ਮੈਂ ਵੀ ਮਤਲਬ ਕਿ ਇੱਕ ਦੋ ਚੀਜ਼ਾਂ ਖਰੀਦਣੀਆਂ ਨੇ, ਨਾਲੇ ਮੈਂ ਉਹ ਖਰੀਦ ਲਵਾਂ। ਵੈਸੇ ਕੰਮ ਗੁਰਦੀਪ ਨੂੰ ਸੀਗਾ। ਤੁਸੀਂ ਹੁਣ ਸੋਚ ਰਹੇ ਹੋਵੋਗੇ ਕਿ ਗੁਰਦੀਪ ਕੌਣ ਹੈ। ਗੁਰਦੀਪ ਸਰ ਇਹ ਨੇਗੇ, ਇਹ ਮੇਰੇ ਨਾਲ ਹੀ ਟੀਚ ਕਰਦੇ ਨੇ ਸਕੂਲ ਦੇ ਵਿੱਚ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਜੀ।
ਤੇ ਅੱਜ ਇਹਨਾਂ ਨਾਲ ਹੀ ਜਾ ਰਹੇ ਹਾਂ ਅਸੀਂ। ਲਓ ਜੀ, ਬਰਨਾਲੇ ਪਹੁੰਚ ਚੁੱਕੇ ਹਾਂ। ਜਦੋਂ ਆਪਾਂ ਹੰਡਾਏ ਤੋਂ ਬਰਨਾਲੇ ਦੇ ਵਿੱਚ ਐਂਟਰ ਕਰਦੇ ਹਾਂ, ਨਵੀਆਂ ਨਵੀਆਂ ਮਾਰਕੀਟਸ ਬਣਨੀਆਂ ਇੱਧਰਲੀ ਸਾਈਡ ਤੇ ਸ਼ੁਰੂ ਹੋ ਜਾਂਦੀਆਂ ਨੇ, ਦੇਖਣੀਆਂ ਸ਼ੁਰੂ ਹੋ ਜਾਂਦੀਆਂ ਨੇ ਬਣੀਆਂ ਹੋਈਆਂ। ਤੇ ਮੈਨੂੰ ਲੱਗਦਾ ਵੀ ਜਿਹੜਾ ਬੱਸ ਸਟੈਂਡ ਆ ਉਹ ਵੀ ਇੱਧਰਲੀ ਸਾਈਡ ਹੀ ਆਉਣਾ, ਹੰਡਾਏ ਸਾਈਡ ਤੇ। ਉੱਧਰ ਇੱਕ ਆਊਟਲੈਟ ਬਣਿਆ ਹੋਇਆ, ਸਾਰਿਆਂ ਨੂੰ ਪਤਾ ਹੀ ਹੈ। ਇੱਕ ਆਊਟਲੈਟ ਇੱਥੇ ਹੋਰ ਬਣਨ ਜਾ ਰਿਹਾ, ਸੋ ਵਧੀਆ ਰੌਣਕ ਲੱਗਿਆ ਕਰੂ ਇੱਥੇ ਪੂਰੀ ਫੁੱਲ। ਸ਼ਹਿਰ ਦੇ ਵਿੱਚ ਜੇ ਟਰਾਲੀ ਲੈ ਕੇ ਜਾਣੀ ਆ ਰੇਤੇ ਦੀ ਤਾਂ ਉੱਪਰੋਂ ਢੱਕ ਕੇ ਲੈ ਕੇ ਜਾਣੀ ਪੈਂਦੀ ਹੈ। ਇਹ ਰੋਕ ਲਗਾ ਰੱਖੀ ਸੀਗੀ, ਇਹਦੇ ਨਾਲ ਨੁਕਸਾਨ ਹੁੰਦਾ ਪਿਛਲੇ ਦਾ, ਜਿਹੜਾ ਵੀ ਪਿੱਛੇ ਆਉਂਦਾ ਕੋਈ ਵਹੀਕਲ ਤੇ, ਖਾਸ ਕਰਕੇ ਮੋਟਰਸਾਈਕਲ ਤੇ ਆਉਂਦਾ। ਤਾਂ ਆਹ ਚੀਜ਼ ਵਧੀਆ ਲੱਗੀ। ਲਓ ਜੀ, ਉਤਰੀਏ, ਗੱਡੀ ਖੜਾਤੀ ਹੈ ਇੱਧਰ। ਇੱਕ ਤਾਂ ਲੈਣਾ ਫੋਨ ਦਾ ਕਵਰ, ਉਹ ਫੋਨ ਦਾ ਕਵਰ ਲੈਣ ਵਾਸਤੇ ਜਾ ਰਹੇ ਹਾਂ। ਹਾਂ ਹਾਂ ਤੇ ਇੱਕ ਆਹ ਵਾਚ ਦਾ, ਅਗਰ ਇਹਦੀ ਸਟ੍ਰਿਪ ਜੀ ਮਿਲ ਗਈ ਨਾ ਆਹ ਇੱਧਰਲੀ, ਤੇ ਇੱਕ ਲੈਣੀ ਆ ਇਹ। ਤੇ ਆਹ ਹੈਗਾ ਲੈਮੀਨੇਸ਼ਨ ਕਾਰਨਰ, ਬਰਨਾਲੇ 'ਚ ਬਹੁਤ ਜ਼ਿਆਦਾ ਮਸ਼ਹੂਰ ਹੈ। ਹਰ ਤਰ੍ਹਾਂ ਦਾ ਕਵਰ, ਲੈਮੀਨੇਸ਼ਨ, ਜਿਹੜਾ ਕੁਛ ਮਰਜ਼ੀ ਕਰਾਈ ਚੱਲੋ ਜੀ, ਅਸੈਸਰੀ ਵਗੈਰਾ ਫੋਨ ਦੀ ਜਿਹੜੀ ਮਰਜ਼ੀ ਲਈ ਚੱਲੋ। ਲਓ ਜੀ, ਦੋ ਚੀਜ਼ਾਂ ਲੈ ਲਿੱਤੀਆਂ ਗਈਆਂ ਨੇ, ਕਵਰ ਤੇ ਵਾਚ ਦਾ ਸਟ੍ਰੈਪ। ਤੇ ਗੱਡੀ 'ਚ ਜਾ ਕੇ ਦਿਖਾਉਣਾ ਮੈਂ ਤੁਹਾਨੂੰ। ਫਿਲਹਾਲ ਇੱਕ ਹੋਰ ਕੰਮ ਕਰ ਲਈਏ, ਤੁਰ ਕੇ ਜਾਣਾ ਪੈਣਾ ਇੱਧਰ। ਜਿਹੜੀ ਦੁਕਾਨ ਤੋਂ ਗੁਰਦੀਪ ਨੇ ਸਮਾਨ ਲੈਣਾ ਉਹ ਸਾਨੂੰ ਮਿਲ ਨਹੀਂ ਰਹੀ ਫਿਲਹਾਲ। ਲੱਭ ਰਹੇ ਹਾਂ, ਪੁੱਛ ਰਹੇ ਹਾਂ, ਪਰ ਕਿਸੇ ਨੂੰ ਨਹੀਂ ਪਤਾ ਹੈਗਾ। ਲੱਭ ਗਈ ਤਾਂ ਸਮਾਨ ਮਿਲੂਗਾ। ਦੁਕਾਨ ਤਾਂ ਮਿਲ ਗਈ, ਦੇਖਦੇ ਹਾਂ ਜਾ ਕੇ ਉਹੀ ਹੈ ਦੁਕਾਨ। ਮਿਲ ਗਈ ਜੀ, ਮਿਲ ਗਈ, ਆਰ ਕੇ ਵਾਲਿਆਂ ਦੀ ਦੁਕਾਨ। ਆਹ ਸੇ ਦੁਕਾਨ ਮਿਲ ਗਈ ਸੀ, ਦੁਕਾਨ ਤੇ ਜਾ ਵੀ ਆਏ, ਪਰ ਕੰਮ ਸਾਡਾ ਹੋਇਆ ਨਹੀਂ, ਅੱਧ ਵਿਚਾਲਾ ਜਿਹਾ ਹੋ ਗਿਆ ਕੰਮ। ਤੇ ਚਲੋ ਕੋਈ ਨਹੀਂ, ਫਿਰ ਕੀ ਹੈ, ਜਿਹੜੇ ਵੀ ਕੰਮ ਕਰਨੇ ਸੀ ਉਹ ਹੋ ਚੁੱਕੇ ਨੇ। ਜਿਹੜਾ ਸਮਾਨ ਗੁਰਦੀਪ ਨੇ ਮੰਗਵਾਉਣਾ ਸੀ ਉਹ ਹੁਣ ਆਨਲਾਈਨ ਹੀ ਮੰਗਵਾਇਆ ਜਾਏਗਾ। ਚੱਲਦੇ ਆ ਹੁਣ, ਸਵੇਰ ਦਾ ਕੁਝ ਵੀ ਨਹੀਂ ਖਾਧਾ ਹੋਇਆ, ਖਾਣੇ ਪੀਣੇ ਆ ਕੁਛ ਪਹਿਲਾਂ। ਬਾਜ਼ਾਰ 'ਚ ਰਸ਼ ਬਹੁਤ ਹੁੰਦਾ ਉੱਧਰਲੀ ਸਾਈਡ ਤੇ, ਇੱਥੇ ਤਾਂ ਨਹੀਂ ਹੈਗਾ ਜਿੱਥੇ ਅਸੀਂ ਜਾ ਰਹੇ ਹਾਂ, ਤਾਂ ਉੱਥੇ ਕਿਤੇ ਵੀ ਗੱਡੀ ਨਹੀਂ ਖੜੀ ਕੀਤੀ। ਦੁਕਾਨਾਂ ਦੂਰ ਸੀ ਤਾਂ ਤੁਰ ਕੇ ਗਏ ਆ, ਹੰਭ ਗਏ। ਇੱਕ ਤਾਂ ਜੇ ਸਕੂਲ 'ਚ ਪ੍ਰੈਕਟਿਸ ਬਾਹਲੀ ਜ਼ਿਆਦਾ ਹੋ ਗਈ ਤੁਰਨ ਫਿਰਨ ਦੀ, ਇੱਕ ਹੁਣ। ਚਲੋ ਫਿਲਹਾਲ ਆ ਗਏ ਹਾਂ ਗੱਡੀ ਕੋਲ ਤੇ ਚੱਲਦੇ ਹਾਂ ਗਾੜੀ ਕਦੀ। ਕੋਈ ਵੀ ਮੈਡੀਕਲ
ਆਪਾਂ ਸਮਾਨ ਲੈਨੇ ਆ ਦੇਸੀ, ਕੋਈ ਜੜੀ ਬੂਟੀ ਲੈਣੀ ਆ।
ਹਾਂ ਹਾਂ,
ਇੱਥੇ ਇੱਕ ਤਾਂ ਸ਼ੇਰੋਂ ਵਾਲਾ, ਇੱਕ ਆ ਡਾਬਰ ਵਾਲੇ ਆ ਮਸ਼ਹੂਰ।
ਚਲੋ ਫਰਵਾਹੀ ਬਾਜ਼ਾਰ 'ਚ ਨੋਟ ਕਰ ਲਓ, ਇਹ ਦੋ ਦੁਕਾਨਾਂ ਨੇ। ਅਗਰ ਕਿਸੇ ਨੇ ਵੀ ਕੋਈ ਚੀਜ਼ ਇਸ ਤਰ੍ਹਾਂ ਦੀ ਖਰੀਦਣੀ ਹੈ ਜਿਹੜੀ ਕਿ ਤੁਹਾਨੂੰ ਦੱਸ ਦਿੱਤੀ ਗਈ ਆ, ਤਾਂ ਇੱਥੇ ਆ ਸਕਦਾ। ਲਓ ਜੀ, ਆਹ ਹੈਗਾ ਆਪਣਾ ਕਵਰ ਫੋਨ ਦਾ ਜਿਹੜਾ ਕਿ ਆਪਣੇ ਕੋਲ ਚੱਲ ਰਿਹਾ ਇਸ ਵਕਤ। ਉਹਦਾ ਇਹ ਕਵਰ ਲੈਤਾ, ਹਜੇ ਆ ਇਹ ਤੋਂ ਲਿਫਾਫਾ ਜਿਹਾ ਲਾਉਣਾ ਹੈਗਾ। ਇਹ ਜਿਹੜਾ ਕਵਰ ਹੈ ਨਾ, ਇਹ ਕੈਮਰੇ ਦੀ ਪ੍ਰੋਟੈਕਸ਼ਨ ਵਧੀਆ ਦੇਊਗਾ। ਜਿਹੜਾ ਮੇਰੇ ਕੋਲ ਕੈ ਚੱਲ ਰਿਹਾ ਹੁਣ ਕਵਰ, ਉਹ ਕੈਮਰੇ ਦੀ ਪ੍ਰੋਟੈਕਸ਼ਨ ਨਹੀਂ ਕਰ ਰਿਹਾ, ਤਾਂ ਕੈਮਰੇ ਦੇ ਉੱਪਰ ਨਾ ਸਕ੍ਰੈਚ ਜੇ ਪੈ ਚੁੱਕੇ ਨੇ, ਇਸ ਲਈ ਇਹ ਚੇਂਜ ਕੀਤਾ। ਤੇ ਦੂਸਰਾ ਲਿਆਂਦਾ ਸਟ੍ਰੈਪ ਇਸ ਤਰ੍ਹਾਂ ਦਾ। ਜਿਹੜਾ ਇਹ ਸਟ੍ਰੈਪ ਹੈ, ਘੜੀ ਦੇ ਕੋਲ, ਘੜੀ ਦੇ ਵਿੱਚ ਹੈਗਾ ਸੀ ਦੂਸਰਾ ਸਟ੍ਰੈਪ ਵੀ, ਪਰ ਇਹ ਮੈਨੂੰ ਜ਼ਿਆਦਾ ਵਧੀਆ ਲੱਗਿਆ ਕਿਉਂਕਿ ਨਾ ਇਹ ਇਸ ਤਰ੍ਹਾਂ ਆਹ ਵਾਲਾ, ਮੈਨੂੰ ਹੁਣ ਪਤਾ ਨਹੀਂ ਇਹ ਕੀ ਕਹਿੰਦੇ ਨੇ ਇਹਨੂੰ ਕੀ ਨਾ, ਇਸ ਤਰ੍ਹਾਂ ਇਹ ਚਿਪਕ ਜੇ ਜਾਂਦਾ ਇਹ ਐਵੇਂ ਕਰਕੇ, ਇਹ ਵਧੀਆ ਰਹਿੰਦਾ। ਨਾਲ ਤਾਂ ਘੜੀ ਜਿਹੜੀ ਹੈਗੀ ਆ ਬੰਨਣੀ ਸੌਖੀ ਹੋ ਜਾਂਦੀ ਆ। ਇਹਦਾ ਕਵਰ ਜਿਹੜਾ ਕੱਟਦੇ ਆ ਆਹ, ਲਓ ਜੀ ਸੋਹਣਾ ਨਿਕਲਿਆ। ਤੇ ਹੁਣ ਕਰਦੇ ਆ ਆਪਾਂ ਕਵਰ ਨੂੰ ਵੀ ਚੇਂਜ ਤੇ ਸਟ੍ਰੈਪ ਨੂੰ ਵੀ ਚੇਂਜ। ਗਲਤੀ ਨਾਲ ਸਟ੍ਰਿਪ ਬੋਲਿਆ ਗਿਆ ਸੀ, ਸਟ੍ਰੈਪ ਹੈ ਇਹ। ਕਵਰ ਚੇਂਜ ਕਰ ਲਿਆ ਮੈਂ। ਤੁਹਾਨੂੰ ਮੈਂ ਪੁਰਾਣਾ ਕਵਰ ਦਿਖਾਉਣਾ ਕਿਸ ਤਰ੍ਹਾਂ ਦਾ। ਇਸ ਤਰ੍ਹਾਂ ਦਾ ਕਵਰ ਸੀਗਾ, ਇਹ ਲਖਵੀਰ ਤੋਂ ਲੈਤਾ ਸੀ ਮੈਂ। ਤੇ ਇਹਦੇ ਨਾਲ ਨਾ ਕੈਮਰੇ ਦੀ ਪ੍ਰੋਟੈਕਸ਼ਨ ਨਹੀਂ ਰਹਿੰਦੀ, ਭਾਵੇਂ ਕਿਹਾ ਹੈਗਾ ਐਜ ਜੇ ਤਾਂ ਹੈਗੇ ਨੇਗੇ ਇਹਦੇ ਉੱਪਰ, ਪਰ ਕੈਮਰੇ ਦੀ ਪ੍ਰੋਪਰਲੀ ਪ੍ਰੋਟੈਕਸ਼ਨ ਨਹੀਂ ਰਹੀ ਇਹਦੀ। ਕੈਮਰੇ ਦੇ ਉੱਪਰ ਨਾ ਸਕ੍ਰੈਚ ਜੇ ਪੈ ਗਏ, ਇਹਦੇ ਨਾਲ ਪੂਰੀ ਵਧੀਆ ਪ੍ਰੋਪਰ ਜਿਹੜੀ ਹੈ ਪ੍ਰੋਟੈਕਸ਼ਨ ਰਹੂਗੀ। ਲਓ ਜੀ, ਸਟ੍ਰੈਪ ਮੈਂ ਚੇਂਜ ਕਰ ਲਿਆ ਘੜੀ ਦਾ ਵੀ। ਤੇ ਉਹ ਕਿੱਧਰ ਭੱਜਦਾ ਅਸੀਂ, ਇਹ ਸੀਗਾ ਪੁਰਾਣਾ ਸਟ੍ਰੈਪ, ਹੁਣ ਬਣ ਗਈ ਹੈ ਘੜੀ ਦੀ ਨਿਊ ਲੁੱਕ, ਵਧੀਆ ਬਣ ਗਈ ਆ। ਤੇ ਖਾਣੇ ਪੀਣੇ ਆ ਕੁਛ, ਫੇਰ ਚੱਲਦੇ ਆ ਘਰੇ। ਟ੍ਰੈਫਿਕ ਦੇਖੋ ਕਿੰਨੀ ਹੈ, ਫਸੇ ਖੜੇ ਆ ਬਾਜ਼ਾਰ 'ਚ। ਵਧੀਆ ਕੀਤਾ ਸੀ ਇੱਕ ਸਾਈਡ ਤੇ ਗੱਡੀ ਪਹਿਲਾਂ ਹੀ ਖੜਾ ਗਏ ਸੀਗੇ। ਤੇ ਰਸ਼ ਚੈੱਕ ਕਰੋ ਤੁਸੀਂ ਕਿੰਨਾ ਜ਼ਿਆਦਾ ਆ। ਆ ਹੁਣ ਥੋੜਾ ਜਿਹਾ ਸੈੱਟ ਹੋਇਆ ਕੰਮ। ਬਾਏ ਦਾ ਵੇ, ਤੁਹਾਨੂੰ ਇਹਨਾਂ ਦਾ ਪ੍ਰਾਈਸ ਨਹੀਂ ਮੈਂ ਦੱਸਿਆ। ਜਿਹੜਾ ਸਟ੍ਰੈਪ ਹੈ ਉਹ ਡੇਢ ਸੌ ਰੁਪਏ ਦਾ ਹੁੰਦਾ ਤੇ ਜਿਹੜਾ ਇਹ ਕਵਰ ਹੈ ਇਹ ਹੈਗਾ ਤਿੰਨ ਸੌ ਰੁਪਏ ਦਾ। ਸਾਢੇ ਚਾਰ ਸੌ ਰੁਪਿਆ ਲਾ ਕੇ ਨੰਗ ਹੋ ਕੇ ਘਰੇ ਨੂੰ ਜਾ ਰਿਹਾ ਹੁਣ। ਲਓ ਜੀ, ਗੱਡੀ ਖੜਾ ਦਿੱਤੀ ਗਈ ਹੈ ਇੱਧਰ ਤੇ ਹੁਣ ਜਾ ਰਹੇ ਆ ਕੁਝ ਖਾਣ ਪੀਣ। ਕਿੱਥੇ ਜੇ ਜਾਣਾ ਹੈ? ਉੱਥੇ। ਚਲੋ ਕੁਝ ਖਾ ਪੀ ਕੇ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਲਓ ਜੀ, ਖਾਣਾ ਪੀਣਾ ਹੋ ਗਿਆ, ਹੁਣ ਜਾ ਰਹੇ ਹਾਂ ਘਰੇ ਤੇ ਬਲੌਗ ਦਾ ਕਰਦੇ ਹਾਂ ਇੱਥੇ ਐਂਡ। ਬਲੌਗ ਵਧੀਆ ਲੱਗਿਆ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ। ਮਿਲਦੇ ਹਾਂ ਅਗਲੇ ਬਲੌਗ 'ਚ। Take care, bye bye.